ਸ਼ੁਰੂਆਤ ਕਰਦੇ ਆ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸਟ੍ਰੀਮ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਫਿਰ ਲੋਕ ਕਾਂਗਰਸ ਦਾ ਜੁੜਾ ਨਿਸ਼ਾਨਾ ਸਾਧਿਆ ਗਿਆ ਜਿਉਂ ਦੱਸ ਦਿੰਨੇ ਆ ਕਿ ਮਾਹੌਲ ਕਾਫੀ ਜ਼ਿਆਦਾ ਛੋੜਾ ਕੀ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਤੇ ਬੇਅਦਬੀ ਕਰਨ ਦੇ ਦੋਸ਼ ਲਗਾਏ ਹਨ ਜਿहां ਸੁਖਬੀਰ ਨੇ ਕਿਹਾ ਕਾਂਗਰਸ ਪਾਰਟੀ ਵੱਲੋਂ ਤਾਂ ਦੰਦ ਚਿਗੁਰੂ ਤੇ ਇੱਕ ਬਹਾਦਰ ਜੀ ਤੇ ਭਾਈ ਜੀਵਨ ਸਿੰਘ ਦੀਆਂ ਤਸਵੀਰਾਂ ਦੇ ਕੀਤੇ ਨਿਰਾਦਰ ਦੀ ਉਹ ਸਖਤ ਨਿਖੇਧੀ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਚੋਣਚਾਰ ਦੇ ਲਈ ਸਟੇਜ ਉੱਪਰ ਲੱਗੇ ਬੈਨਰ ਤੇ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਗਾਉਣੀਆ ਇੱਕ ਬੱਜਰ ਗੁਨਾਹ ਹੈ ਤੇ ਸੁਖਬੀ ਸਿੰਘ ਬਾਦਲ ਨੇ ਕਿਹਾ ਕਿ ਪਹਿਲਾ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਲਿਤਪਾਈ ਚਾਰੇ ਦਾ ਅਫਮਾਨ ਕੀਤਾ ਗਿਆ ਅਤੇ ਹੁਣ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਪਾਈ ਜੀਵਨ ਸਿੰਘ ਜੀ ਦਾ ਨਿਰਾਦਰ ਕੀਤਾ ਗਿਆ ਇਸ ਕਾਰਕ ਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗੇ ਤੌਧਰੀ ਜਿਵੇਂ ਚੋਹਾ ਦੇ ਮੱਧੇ ਨਜ਼ਰ ਆ ਬਾਕ-ਬਾਕ ਸਿਆਸੀ ਆਗੂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਇਸੇ ਦੌਰਾਨ ਦਾਸਨ ਨੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਉਮੀਦਵਾਰ ਦੇ ਹੱਕ 'ਚ ਰੋਡ ਸ਼ੋਅ ਕੀਤਾ ਗਿਆ ਜਿਸ ਦੌਰਾਨ ਉਹਨਾਂ ਦੇ ਵੱਲੋਂ ਵਿਰੋਧੀਆਂ ਨੂੰ ਜੜਾ ਕੀ ਰਗੜਿਆ ਗਿਆ ਜੀ ਹਾਂ ਉਹ ਸੁਣਦੇ ਆ ਕਿ ਉਹਨਾਂ ਦੇ ਵੱਲੋਂ ਕਿਹੜੀ-ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ ਇਹੀ ਕਹਿੰਦੇ ਆ ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜਦਾ ਥੋੜਾ ਜਿਆਦਾ ਦੇਖ ਲਿਆ ਥੋੜਾ ਜਿਆ ਹੋਰ ਦੇਖ ਲੈਣਾ ਮੈਂ ਕਿਹਾ ਜੀ ਬਜ਼ੁਰਗੋ ਤੁਸੀਂ ਲੰਬੀਆਂ ਉਮਰਾਂ ਜਿਓ ਤੁਸੀਂ ਅਸ਼ੀਰਵਾਦ ਰੱਖਿਓ ਇਹ ਸਾਡਾ ਕੰਮ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ ਭਰ ਦਿੰਦੇ ਯਾਰ ਇਹਨਾਂ ਦੇ ਹੱਥ ਨਹੀਂ ਕੰਮਦੇ ਜਦੋਂ ਕਾਗਜ ਭਰਦੇ ਆ ਇਹ ਇਹ ਲੱਥੋ-ਬੱਥੋਏ ਪਏ ਨੇ ਖੂਨ ਨਾਲ ਲੱਥੋ-ਲੱਥ ਨੇ ਇਹ ਭਾਈ ਜੀ ਤੁਸੀਂ ਕਰ ਲੋ ਯਾਦ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਿਆਂ ਅਕਾਲੀ ਦਲ ਨੂੰ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਹੁ ਆ ਬਾਦਲ ਕਿਆਣੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ ਹਰ ਕੇ ਬਸਾ ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜਾਏ ਤੋਲਣ ਜੋਗੀ ਨਹੀਂ ਰਹਿੰਦੀ ਤੋਲਦੀ ਨਹੀਂ ਫਿਰ ਉਹ ਸਹੀ ਆਪਣੀ ਤੱਕੜੀ ਸੰਭੋ ਤਰੁ ਕਹਦੇ ਅਗਲੀ ਕਪੜੇਵਾਲ ਬਿਕਰਮ ਚੇਠਿਆ ਕਾਲੀ ਆਗੂ ਜੀ ਆ ਦੱਸਣ ਨੇ ਕਿ ਉਹਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਵਿਕਰਮ ਮੱਝੀਠੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੁਆਂ ਦੱਸ ਦਿੰਦੇ ਕਿ ਮੱਝੀਠਿਆਂ ਨੂੰ ਆਮਦਨ ਤੋਂ ਵੱਧ ਜ਼ਾਇਦਾਤ ਦੇ ਮਾਮਲੇ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਹੈ ਤਾਂ ਪੰਜਾਬ ਦੇ ਸਾਬਕਾ ਮੰਤਰੀ ਅਤੇ ਸਟ੍ਰੋਮ ਨੇ ਕਾਲੇ ਦਿਲ ਦੇ ਆਗੂ ਵਿਕਰਮ ਸਿੰਘ ਮੱਝੀਠਿਆ ਆਮਦਨ ਤੋਂ ਵੱਧ ਜ਼ਾਇਦਾਤ ਦੇ ਮਾਮਲੇ ਦਾ ਸਾਹਮਣਾ ਕਰ ਰਹੇ ਹਨ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਪਰ ਉਹਨਾਂ ਨੂੰ ਕੋਈ ਰਾਹਤ ਜੜੀ ਨਹੀਂ ਮਿਲੀ ਹੈ ਜੋ ਹਾਂ ਮਜੀਠਿਆ ਦੇ ਵਕੀਲਾ ਨੇ ਦਲੀਲਾਂ ਪੇਸ਼ ਕੀਤੀਆਂ ਮਾਮਲੇ ਤੇ ਸੁਣਵਾਈ ਲਗਭਗ 3 ਘੰਟੇ ਚੱਲੀ ਸੁਣਵਾਈ ਸਵੇਰੇ ਸ਼ੁਰੂ ਹੋਈ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਵੀ ਚੱਲੀ ਰਹੀ ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਅਤੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਨੂੰ ਝੂਠਾ ਫਸਾਇਆ ਗਿਆ ਤੇ ਮਾਮਲੇ ਦੀ ਸੁਣਵਾਈ ਹੁਣ ਦੁਬਾਰਾ ਜੜੀ ਹੋਵੇਗੀ ਤੇ ਮੰਨਿਆ ਜਾ ਰਿਹਾ ਹੈ ਕਿ ਉਸ ਦੀ ਪਟੀਸ਼ਨ ਤੇ ਫੈਸਲਾ ਉਦੋਂ ਆ ਸਕਦਾ ਹੈ ਤਖਰਕਰ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਵਿਕਰਮ ਸਿੰਘ ਮਜੀਠੀਆ ਨੂੰ ਅਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਇਸ ਤੋਂ ਬਾਅਦ ਟੀਮਾਂ ਨੇ ਹਿਮਾਚਲ, ਦਿੱਲੀ, ਯੂਪੀ ਸਮੇਤ ਪੱਚੀ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਉਹਨਾਂ ਦੀਆਂ ਜਾਇਦਾਦਾਂ ਦੀ ਪਛਾਣ ਕੀਤੀ ਤੇ ਮਜੀਠੀਆ 6 ਜੁਲਾਈ ਤੱਕ ਵਿਜੀਲੈਂਸ ਬਿਊਰੋ ਰਿਮਾਂਡ ਤੇ ਸੀ ਤੇ ਉਦੋਂ ਤੋਂ ਉਹ ਜੇਲ੍ਹ ਦੇ ਵਿੱਚ ਹੈ ਤੇ ਉਸਨੇ ਇਸ ਸਾਲ ਦੇ ਮੁੱਖ ਤਿਹਾਰ ਰੱਖੜੀ, ਦੀਵਾਲੀ, ਦੁਸ਼ਹਿਰਾ ਗੁਰਨਾਣਕ ਦੇਵ ਚੀਤਾ ਪ੍ਰਕਾਸ਼ ਦਿਹਾੜਾ ਜੇਲ੍ਹ ਚ ਹੀ ਮਨਾਇਆ ਤੇ ਵਿਜੀਲੈਂਸ ਬਿਊਰੋ ਦੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਕਮਜ਼ੋਰ ਨਾ ਹੋਵੇ 22 ਅਗਸਤ ਨੂੰ ਇੱਕ ਵੈਸਟਰੇਟ ਚਾਰਜ ਸ਼ੀਟ ਡਾਇਰ ਕੀਤੀ ਗਈ ਸੀ ਤੇ ਇਸ ਦੇ ਵਿੱਚ 4000 ਤੋਂ ਵੱਧ ਪੰਨਿਆਂ ਤੇ ਦਸਤਾਵੇਜ਼ੀ ਸਬੂਤ ਅਤੇ 200 ਤੋਂ ਵੱਧ ਗਵਾਹਾਂ ਦੇ ਬਿਆਨ ਸ਼ਾਮਿਲ ਹੁੰਦਾ। ਇਹ ਮਾਮਲਾ 2013 ਦੀ ED ਜਾਂਚ ਨਾਲ ਜੁੜਿਆ ਹੋਇਆ ਤੇ ਜਿਸ ਦੇ ਵਿੱਚ 6000 ਕਰੋੜ ਦੇ ਸਿੰਥੈਟਿਕ ਡਰੱਗ ਰੈਕਟ ਦਾ ਪਰਦਾ ਫਾਸ਼ ਕੀਤਾ ਗਿਆ ਸੀ। ਤਦ ਦੇ ਵਿਧਾਇਕ ਪਠਾਨ ਮਾਸਟਰ ਨੂੰ ਲੈ ਕੇ ਅਦਾਲਤ ਦੇ ਵੱਲੋਂ ਨਵਾਂ ਹੁਕਮ ਜਾਰੀ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮਿਤ ਸਿੰਘ ਪਠਾਨ ਮਾਜਰਾ ਨੂੰ ਅਦਾਲਤ ਸਾਹਮਣੇ ਪੇਸ਼ ਹੋਣ ਦਾ ਹੁਕਮ ਹੋਇਆ ਜਿहां ਅਦਾਲਤ ਨੇ ਉਹਨਾਂ ਨੂੰ 12 ਨਵੰਬਰ ਤੱਕ ਦਾ ਸਮਾਂ ਦਿੱਤਾ ਹੈ ਤੇ ਪਟਿਆਲਾ ਅਦਾਲਤ ਨੇ ਹਰਮਿਤ ਸਿੰਘ ਪਠਾਨ ਮਾਜਰਾ ਜੋ ਕਿ ਇੱਕ سنگੀਨ ਮਾਮਲੇ ਵਿੱਚ ਮਲਜ਼ਮ ਹਨ ਉਹਨਾਂ ਨੂੰ ਇਹ ਹੁਕਮ ਦਿੱਤਾ ਹੈ ਪਠਾਨ ਮਾਜਰਾ ਚੇਕ ਕਰਨ ਨਿਰਧਾਰਤ ਸਮੇਂ ਤੱਕ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦਾ ਤਾਂ ਉਹਨਾਂ ਨੂੰ ਪਗੌੜਾ ਕੋਸ਼ਿਸ਼ ਕਰਨ ਦੀ ਕਾਰਵਾਈ ਕੀਤੀ ਜਾਵੇਗੀ ਇੱਥੇ ਵਸ ਨਹੀਂ ਹੁੰਦੀ ਇਸ ਸੰਬੰਧੀ ਇੱਕ ਨੋਟਿਸ ਉਹਨਾਂ ਦੇ ਪਟਿਆਲਾ ਸਥਿਤ ਘਰ ਤੇ ਚਿਪਕਾਇਆ ਗਿਆ ਇਸ ਤੋਂ ਇਲਾਵਾ ਉਹਨਾਂ ਦੀ ਜਾਇਦਾਦ ਵੀ ਅਟੈਚ ਕੀਤੀ ਜਾ ਸਕਦੀ ਹੈ ਦੱਸਣਯੋਗ ਹੈ ਪਠਾਨ ਮਾਜਰਾ ਵਿਰੁੱਧ 2 ਮਹੀਨੇ ਪਹਿਲਾਂ ਪਟਿਆਲਾ ਦੇ ਸਿਵਲ ਲਾਇਨਸ ਪੁਲਿਸ ਸਟੇਸ਼ਨ ਦੇ ਵਿੱਚ ਮਾਮਲੇ ਨੂੰ ਲੈ ਕੇ ਐਫ ਆਈ ਆਰ ਦਰਜ ਕੀਤੀ ਗਈ ਸੀ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਗਈ ਤਾਂ ਉਹ ਹਰਿਆਣਾ ਦੇ ਕਰਨਾਲ ਦੇ ਵਿੱਚ ਪੁਲਿਸ ਤੇ ਗੋਲੀਆਂ ਚਲਾਉਂਦਾ ਫਰਾਰ ਹੋ ਗਿਆ ਸਾਬਕਾ ਡੀਆਈਜੀ ਮਾਮਲੇ ਨੂੰ ਲੈ ਕੇ ਇੱਕ ਨਵਾਂ ਮੋੜ ਸਾਹਮਣੇ ਆਇਆ ਦੱਸਦਿਆ ਕਿ ਬੀਤੇ ਕੱਲ ਉਹਨਾਂ ਦੀ ਪੇਸ਼ੀ ਹੋਈ ਸੀ ਉਸ ਤੋਂ ਬਾਅਦ ਜਿਹੜੇ ਕੀ ਬਿਆਨ ਵੀ ਸਾਹਮਣੇ ਆਏ ਨੇ ਡੀਆਈਜੀ ਅਚਰਨ ਸਿੰਘ ਪੁੱਲਰ ਮਾਮਲੇ ਵਿੱਚ ਸੀਬੀਆਈ ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਪੇਸ਼ ਕੀਤਾ। ਦੱਸਦੀ ਹੈ ਕਿ ਸੀਬੀਆਈ ਦੇ ਵੱਲੋਂ ਰਿਸ਼ਵਤਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਪੰਜਾਬ ਦੇ ਮੁਖਤਲ ਡੀਆਈਜੀ ਅਚਰਨ ਸਿੰਘ ਪੁੱਲਰ ਅਤੇ ਵਿਚੋਲੇ ਕ੍ਰਿਸ਼ਨੂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਅਦਾਲਤ ਨੇ ਕ੍ਰਿਸ਼ਨੂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ 'ਚ ਭੇਜਿਆ ਜਦੋਂ ਕਿ ਪੁੱਲਰ ਦੇ 5 ਦਿਨਾਂ ਦੇ ਰਿਮਾਂਡ ਜਿਹੜਾ ਕਿ ਲਿੱਤਾ ਗਿਆ ਤਾਂ ਖਤਰਨ ਸਿੰਘ ਪੁੱਲਰ ਤੇ ਜੁੜ ਕੇ ਪੰਜ ਜਨਾਂ ਦਾ ਰਿਮਾਂਡ ਪੁਲਿਸ ਨੇ ਲਿਆ ਤੇ ਇਹ ਫੈਸਲਾ ਜੁੜ ਕੇ ਕੀਤਾ ਗਿਆ ਤੇ ਹੁਣ ਦੱਸ ਦਿੰਨੇ ਆ ਕਿ ਇਸ ਨੂੰ ਲੈ ਕੇ ਵਕੀਲ ਦਾ ਵੀ ਬਿਆਨ ਸਾਹਮਣੇ ਆਇਆ ਆ ਉਹ ਉਹ ਵੀ ਸੁਣਦੇ ਆ ਕੋਫੈਂਸ ਦੀ ਐਚਐਸ ਪੁੱਲਰ ਤੇ ਮਿਸਟਰ ਐਚਐਸ ਪੁੱਲਰ ਤੇ ਡਿਊਲ ਐਫਆਈਆਰ ਨਾ ਕੀਤੀ ਜਾਵੇ ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫਰ ਕਰ ਚੁੱਕੀ ਆ ਫਾਰਮਲੀ ਪੁੱਛ ਗਏ ਤੋਂ ਬਾਅਦ ਅਰੈਸਟ ਕਰ ਚੁੱਕੀ ਆ ਤਾਂ ਇੱਕ ਗੱਲ ਉਸੇ ਅਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ which is against law ਇਸ ਗੱਲ ਤੇ ਗਿਆ ਸੀ ਵੀ ਇਸ ਕਰਕੇ ਨਵਾਂ ਰਿਮਾਨਡ ਨਾ ਦਿੱਤਾ ਜਾਵੇ ਦੁਬਾਰਾ ਰਿਮਾਨਡ ਹੁੰਦਾ ਹੈ ਦੁਬਾਰਾ ਰਿਮਾਨਡ ਹੋ ਜਾਦਾ ਹੈ ਪੰਜ ਦਿਨਾਂ ਦਾ ਰਿਮਾਨਡ ਦਿੱਤਾ ਹੈ ਜੀ ਮਾਨਯੋਗ ਅਦਾਲਤ ਨੇ ਆਰਡਰ ਜਿਹੜੇ ਵੇਟਡ ਹੈ ਇੱਕ ਸਿਗਾ ਜਿਹੜਾ ਗਰਾਉਂਡਜ਼ ਆਫ ਅਰੈਸਟ ਨੇ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਉਂਡਜ਼ ਆਫ ਅਰੈਸਟ ਨੇ ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ ਹੀ ਇਸ ਆਲਰੇਡੀ ਇਨ ਕਸਟਡੀ ਕੋਈ ਜਸਟੀਫਾਈਡ ਨਹੀਂ ਕੋਈ ਟ੍ਰਾਂਜੈਕਸ਼ਨ ਤਾਂ ਉਹ ਬੋਲ ਰਿਹਾ ਉਹਨਾਂ ਨੇ ਉਹ ਉਹਨਾਂ ਦੇ ਸੀਗਾ ਕਿ 2 ਮਹੀਨਾ ਦੀ ਜੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ 32 ਲੱਖਸ ਦਾ ਨੋ ਸਭ ਤੁਹਾਡੇ ਕੋਲ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਆ ਕਿ ਕੁਝ ਖਾਸ ਗਰਾਉਂਡਸ ਆਫ ਅਰੈਸਟ ਪ੍ਰੋਪਰਲੀ ਇਨਫਾਰਮ ਨਹੀਂ ਕੀਤੇ ਗਏ ਜਿਹੜੇ ਰੀਜ਼ਨਸ ਨੇ ਅਰੈਸਟ ਦੇ ਉਹ ਲੌਜੀਕਲ ਨਹੀਂ ਸੀਗਾ ਸਾਡੇ ਮੰਨਾਂ ਸੀਗਾ ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ ਜਦੋਂ ਇੱਕ ਐਫਰ ਹੋ ਚੁੱਕੀ ਹੈ ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੁਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਬਿਜ਼ਨਸ ਦੇ ਪ੍ਰੋਸੈਸ ਇੱਕ ਇੱਕੋ ਫੈਂਸਲੀ ਮੇਨ ਇਹੀ ਸੀਗਾ ਕਿ ਵਾਈ for one offence جی ਬਿਲਕੁਲ ਤੇ ਦੋ ਕੇਸ ਸੀਗੇ ਦੋਨਾਂ ਕੇਸਾਂ ਦੇ ਵਿੱਚ ਮਤਲਬ ਕਿ ਇਹ ਕਿਹੜੀ ਚੀਜ਼ ਦੇ ਵਿੱਚ ਜੋ ਪਹਿਲਾ ਕੇਸ ਸੀਗਾ 16 ਤਰੀਕ ਵਾਲਾ ਉਹਦੇ ਨਾਲ ਕਿਰਸ਼ਾਨੂੰ ਸੀਗਾ ਉਹ ਅਕਿਊਜ਼ ਦੇ ਨਾਲ ਉੱਚ 20th ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਕੱਲਾ ਮੰਗਿਆ ਸੀ ਜੋ 11 ਤਰੀਕ ਤੱਕ ਦਿੱਤਾ ਗਿਆ ਚੌਧਰੀ ਐਡਵੋਕੇਟ ਅਰਜੁਨ ਸਿੰਘ tạmੇ ਦੇ ਵੱਲੋਂ ਵੀ ਇੱਕ ਮੁੱਦੇ ਤੇ ਲੈ ਕੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਸਟ੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਨੇ ਕਾਂਗਰਸ ਪਾਰਟੀ ਵੱਲੋਂ ਆਪਣੇ ਸਿਆਸੀ ਪ੍ਰਚਾਰ ਲਈ ਲਗਾਏ ਬੈਨਰਾਂ ਵਿੱਚ ਜਿਦ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਆ ਰਹੇ ਭਾਈ ਜੀਵਨ ਸਿੰਘ ਜੀ ਤਸਵੀਰ ਵਰਤਨ ਦਾ ਨੋਟਿਸ ਲੈੰਦਿਆਂ ਦੋਸ਼ੀਆਂ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਦੇ ਲਈ ਵਚਾ ਦਰਜ ਕਰਨ ਦੀ ਮੰਗ ਕੀਤੀ ਹੈ ਜਿਸ ਹਾਂ ਸਟ੍ਰੋਮ ਨੇ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਕਿਹਾ ਗੁਰੂ ਸਾਹਿਬ ਦੀ ਤਸਵੀਰ ਉੱਪਰ ਕਿਸੇ ਸਖਟੀ ਫੋਟੋ ਲਗਾਉਣਾ ਵੱਡੀ ਕੁਤਾਹੀ ਹੈ ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਇਹ ਬੇਹਦ ਦੁਖਦਾਈ ਹੈ ਕਿ ਕਾਂਗਰਸ ਪਾਰਟੀ ਨੇ ਆਪਣੇ ਰਾਜਨੀਤਿਕ ਮਨੋਰਥ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਭਾਈ ਜੀਵਨ ਸਿੰਘ ਜੀ ਵਰਗੀਆਂ ਮਹਾਨ ਸਖਸ਼ਯਤਾ ਦੀਆਂ ਤਸਵੀਰਾਂ ਦੇ ਉੱਪਰ ਆਪਣੇ ਸਿਆਸੀ ਨੇਤਾਵਾਂ ਦੀਆਂ ਫੋਟੋ ਲਗਾ ਕੇ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਸੱਟ ਮਾਰੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਵੀ ਰਾਜਸੀ ਪਾਰਟੀ ਵੱਲੋਂ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਸਿੱਖ ਗੁਰੂਆਂ ਦੀਆਂ ਤਸਵੀਰਾਂ ਵਰਤਣਾ ਤਾਂ ਗੁਨਾਹ ਹੈ ਪਰ ਤਸਵੀਰਾਂ ਦੇ ਉੱਪਰ ਆਪਣੇ ਸਿਆਸੀ ਆਗੂਆਂ ਦੀਆਂ ਫੋਟੋ ਛਾਪਣੀਆਂ ਉਸ ਤੋਂ ਵੀ ਵੱਡੀ ਗਲਤੀ ਹੈ। ਸਟੋਮ ਨੇ ਕਮੇਟੀ ਪ੍ਰਧਾਨ ਨੇ ਇਸ ਹਰਕਤ ਲਈ ਜਿੱਥੇ ਕਾਂਗਰਸ ਪਾਰਟੀ ਨੂੰ ਤੁਰੰਤ ਸਿੱਖ ਕੌਮ ਪਾਸੋਂ ਮਾਫੀ ਮੰਗਣ ਲਈ ਆਖਿਆ ਉਤھے ਹੀ ਪੁਲਿਸ ਪ੍ਰਸ਼ਾਸਨ ਪਾਸੋਂ ਜ਼ਿੰਮੇਵਾਰ ਵਿਅਕਤੀਆਂ ਤੇ ਸਿੱਖ ਭਾਵਨਾਵਾਂ ਨੂੰ ਸੱਟ ਮਾਰਨ ਦੇ ਲਈ ਪਰਚਾ ਦਰਜ ਕਰਨ ਦੀ ਮੰਗ ਵੀ ਕੀਤੀ ਹੈ ਕਿ ਜਗਤ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੋ ਆਂ ਦੱਸ ਦਿੰਦੇ ਕਿ ED ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਐਨਫੋਰਸਮੈਂਟ ਡਾਇਰੈਕਟੋਰੇਟ ED ਨੇ ਸਾਫ ਦਾ క్రికెਟਰ ਸੁਰੇਸ਼ ਤੈਨਾ ਅਤੇ ਸ਼ਖਰਤਾਵੰਦੀਆਂ 11.14 ਕਰੋੜ ਦੀਆਂ ਜਾਇਦਾਦਾਂ ਜ਼ਬਤ ਕਰ ਲਈਆਂ ਹਨ ਜੀ ਹਾਂ ਜਾਂਚ ਏਜੰਸੀ ਦੇ ਅਨੁਸਾਰ ਦੋਵਾਂ ਖਿਡਾਰੀਆਂ ਵਿਰੁੱਧ ਸੱਟੇਬਾਜ਼ੀ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਕਾਰਵਾਈ ਕੀਤੀ ਹੈ ED ਨੇ ਆਨਲਾਈਨ ਸੱਟੇਬਾਜ਼ੀ ਸਾਈਟ 1xbet ਵਿਰੁੱਧ ਮਾਮਲੇ ਵਿੱਚ ਤਵਨ ਦੀਆਂ 4.5 ਕਰੋੜ ਰੁਪਏ ਦੀਆਂ ਅਚਲ ਜਾਇਦਾਦਾਂ ਜ਼ਬਤ ਕੀਤੀਆਂ ਅਤੇ ਰੈਨਾ ਦੇ 6 ਇਸ਼ਾਰਾ 300 ਕਰੋੜ ਰੁਪਏ ਦੇ ਮਿਊਚੁਅਲ ਫੰਡਾਂ ਨੂੰ ਜ਼ਬਤ ਕਰਨ ਦੇ ਲਈ ਮਨੀ ਲਾਂਡਰਿੰਗ ਰੋਕਥਾਮ ਐਕਟ ਦੇ ਤਹਿਤ ਇੱਕ ਅਸਥਾਈ ਆਦੇਸ਼ ਜਾਰੀ ਕੀਤਾ। ED ਦੀ ਜਾਂਚ ਵਿੱਚ ਪਤਾ ਲੱਗਿਆ ਕਿ ਦੋਵੇਂ ਸਾਫਰ ਕ੍ਰਿਕਟਰਾਂ ਨੇ 1xBet ਨੂੰ ਉਤਸ਼ਾਹਿਤ ਕਰਨ ਦੇ ਲਈ ਵਿਦੇਸ਼ੀ ਸੰਸਥਾਵਾਂ ਨਾਲ ਇਸ਼ਤਿਹਾਰਬਾਜ਼ੀ ਸਮਝੌਤੇ ਕੀਤੇ ਸਨ। ਦੱਸੇ ਇਹ ਸੰਬੰਧ ਵਿੱਚ ED ਨੇ 1xBet ਐਪ ਮਾਮਲੇ ਤੇ ਸੰਬੰਧ ਵਿੱਚ ਕ੍ਰਿਕਟਰ ਯਵਰਾਜ ਸਿੰਘ, சுரேਸ਼ ਰੈਨਾ, ਰੌਬਿਨ ਉ ਅਤੇ ਸ਼ਖਰਤਵੰਦੇ ਨਾਲ ਨਾਲ ਅਦਾਕਾਰ ਸੋਨੂ ਸੂਤ ਅਦਾਕਾਰਾ ਮਿਮੀ ਚਕਰਵਰਤੀ ਅਤੇ ਅੰਕੁਸ਼ ਹਾਜ਼ਰਾ ਤੋਂ ਵੀ ਪੁੱਛਗਿੱਛ ਕੀਤੀ ਸੀ ਤੇ ਕੁਝ ਆਨਲਾਈਨ ਪ੍ਰਭਾਵਕਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਸੀ ਪੰਜਾਬ 'ਚ ਜਿਹੜਾ ਕਿ ਮੁਰ ਤੋਂ ਮੌਸਮ ਵਿਗੜ ਸਕਦਾ ਹੈ ਭਵਿੱਖਬਾਣੀਆਂ ਕਿਤਿਆਂਚਾਰੀਆਂ ਨੇ ਹਾਲਾਂਕਿ ਠੰਡ ਜਿਹੜੀ ਹੁਣ ਵਧਣੀ ਸ਼ੁਰੂ ਹੋ ਚੁੱਕੀ ਹੈ ਪੰਜਾਬ ਦਾ ਮੌਸਮ ਇੱਕ ਵਾਰ ਫਿਰ ਬਦਲਣ ਵਾਲਾ ਹੈ ਪੰਜਾਬ 'ਚ ਸਵਾਰ ਕੜਾਕੇ ਦੀ ਠੰਡ ਪਵੇਗੀ ਇਸ ਦਾ ਅਨੁਮਾਨ ਪਹਾੜਾਂ ਤੇ ਬਹਿ ਰਹੀ ਬਰਫਬਾਰੀ ਤੋਂ ਲਗਾਇਆ ਜਾ ਸਕਦਾ ਹੈ ਮੌਸਮ ਵਿਭਾਗ ਦੇ ਮੁਤਾਬਕ ਪਹਾੜਾਂ ਤੇ ਬਰਫ ਪੈਣ ਕਾਰਨ ਇਸ ਦਾ ਪ੍ਰਭਾਵ ਜ਼ਮੀਨੀ ਪੱਧਰ ਤੇ ਵੀ ਵੇਖਣ ਨੂੰ ਮਿਲੇਗਾ ਹਾਲਾਂਕਿ ਸਵੇਰੇ ਸ਼ਾਮ ਨੂੰ ਠੰਡੀਆਂ ਹਵਾਵਾਂ ਦਾ ਅਸਰ ਨਜ਼ਰ ਆਉਣ ਵਾਲਾ ਸ਼ੁਰੂ ਹੋ ਚੁੱਕਿਆ ਹੈ ਜਿਸ ਦਾ ਭਾਵ ਹੈ ਕਿ ਆਉਣ ਵਾਲੇ ਦਿਨ ਯਾਨੀ ਕਿ ਅਗਲੇ ਹਫਤੇ ਤੱਕ ਠੰਡ ਆਪਣਾ ਜ਼ੋਰ ਦਿਖਾ ਦੇਵੇਗੀ ਬੀਤੇ ਦਿਨੀ ਸੂਬੇ ਦੇ ਕਈ ਜ਼ਿਲ੍ਹਾ ਵਿੱਚ ਮੀਂਹ ਦੇ ਨਾਲ ਗੜੇਮਾਰੀ ਵੀ ਹੋਈ ਤੇ ਮੌਸਮ ਕਾਫੀ ਠੰਡਾ ਹੋ ਚੁੱਕਿਆ ਹੈ ਮੌਸਮ ਵਿਭਾਗ ਦੇ ਮੁਤਾਬਕ ਵੈਸਟਰਨ ਡਿਸਟਰਬੈਂਸ ਸਰਗਰਮ ਹੋਣ ਕਾਰਨ ਮੌਸਮ ਦੇ ਵਿੱਚ ਇਹ ਬਦਲਾਅ ਵੇਖਣ ਨੂੰ ਮਿਲਿਆ ਮੌਸਮ ਵਿਭਾਗ ਦੇ ਮੁਤਾਬਕ ਸੂਬੇ ਦੇ 9 ਜ਼ਿਲ੍ਹਿਆਂ ਵਿੱਚ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ ਇਸ ਤੋਂ ਇਲਾਵਾ ਕੁਝ ਜ਼ਿਲ੍ਹਿਆਂ ਵਿੱਚ ਕੋਹਰਾ ਪੈਣ ਦੀ ਵੀ ਸੰਭਾਵਨਾ ਘਟਾਈ ਜਾ ਰਹੀ ਹੈ ਤਾਪਮਨ 2 ਡਿਗਰੀ ਤੱਕ ਘਟ ਸਕਦਾ ਹੈ ਅਤੇ ਇਸ ਦੇ ਨਾਲ ਸਵੇਰ ਤੇ ਸ਼ਾਮ ਦੇ ਸਮੇਂ ਹਵਾ ਦੇ ਵਿੱਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਚੁੱਕੀ ਹੈ ਸਵੇਰ ਦੇ ਕਈ ਜ਼ਿਲ੍ਹਿਆਂ ਵਿੱਚ ਤੁੰਦ ਪੈਣੀ ਵੀ ਸ਼ੁਰੂ ਹੋ ਚੁੱਕੀ ਹੈ ਤੇ ਇਸ ਕਾਰਨ ਸਵੇਰ ਤੋਂ ਠੰਡੀਆਂ ਹਵਾਵਾਂ ਮਹਿਸੂਸ ਹੋ ਰਹੀਆਂ ਹਨ ਦਿਹਾਤੀ ਇਲਾਕਿਆਂ ਵਿੱਚ ਲੋਕ ਹੁਣ ਸਵੇਰ ਸ਼ਾਮ ਹਲਕੇ ਗਰਮ ਕੱਪੜਿਆਂ ਦਾ ਸਹਾਰਾ ਲੈ ਰਹੇ ਹਨ ਸਦਰੀ ਭਾਰਤ ਨੇ ਚੌਥੇ T20 ਦੇ ਵਿੱਚ ਆਸਟ੍ਰੇਲੀਆ ਨੂੰ ਜੜਾਕੀ ਹਰਾ ਦਿੱਤਾ ਤਾਂ ਖੇਡ ਜਗਤ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਭਾਰਤ ਨੇ ਚੌਥੇ T20 ਵਿੱਚ ਆਸਟ੍ਰੇਲੀਆ ਨੂੰ ਜੜਾਕੀ ਹਰਾ ਦਿੱਤਾ ਜੀ ਹਾਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਭਾਰਤ ਨੇ ਕੁਇੰਜ਼ਲੈਂਡ ਦੇ ਚਰਾਰਾ ਓਵਲ ਵਿਖੇ ਖੇਡੇ ਗਏ ਚੌਥੇ T20 ਮੈਚ ਵਿੱਚ ਆਸਟ੍ਰੇਲੀਆ ਨੂੰ 48 ਦੌੜਾਂ ਦੇ ਨਾਲ ਜੋੜਾ ਕੀ ਹਰਾਇਆ ਇਸ ਦੇ ਨਾਲ ਹੀ ਟੀਮ ਇੰਡੀਆ ਨੇ ਪੰਜ ਮੈਚਾਂ ਦੀ T20 ਸੀਰੀਜ਼ ਦੇ ਵਿੱਚ 2-1 ਦੀ ਬੜਤ ਬਣਾ ਲਈ ਹੈ ਟਾਸ ਹਾਰਨ ਤੋਂ ਬਾਅਦ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਭਾਰਤ ਨੇ 8 ਵਿਕਟਾਂ ਤੇ 160 ਦੌੜਾਂ ਬਣਾਈਆਂ ਟੀਚੇ ਦਾ ਪਿੱਛਾ ਕਰਦੇ ਹੋਏ ਆਸਟ੍ਰੇਲੀਆ ਟੀਮ 18.2 ਓਵਰਾਂ ਵਿੱਚ 119 ਦੌੜਾਂ ਤੇ ਆਲ ਆਊਟ ਹੋ ਗਈ ਤੇ ਭਾਰਤੀ ਉਪ ਕਪਤਾਨ ਸ਼ੁਭਮਨ ਗਿਰ ਨੇ ਟੀਮ ਦੇ ਲਈ ਸਭ ਤੋਂ ਵੱਧ ਗੇਂਦਾਂ ਤੇ ਛਿਆਰੀ ਦੌੜਾਂ ਬਣਾਈਆਂ ਅਭਿਸ਼ੇਕ ਸ਼ਰਮਾ ਨੇ 21 ਗੇਂਦਾਂ ਤੇ 28 ਦੌੜਾਂ ਬਣਾਈਆਂ ਜਦੋਂ ਕਿ ਸ਼ਿਵਮ ਦੂਬੇ ਨੇ 22 ਦੌੜਾਂ ਅਤੇ ਕਪਤਾਨ ਸੂਰਜ ਕੁਮਾਰ ਯਾਦਵ ਨੇ 20 ਦੌੜਾਂ ਦਾ ਯੋਗਦਾਨ ਪਾਇਆ ਦੋਵਾਂ ਟੀਮਾਂ ਦੇ ਵਿਚਕਾਰ ਪਹਿਲਾ T20 ਮੀਕਰਨ ਰਾਦ ਹੋ ਗਿਆ ਸੀ ਤੇ ਇਸ ਤੋਂ ਬਾਅਦ ਆਸਟ੍ਰੇਲੀਆ ਨੇ ਮੈਲਬੌਰਨ ਵਿੱਚ ਦੂਜਾ T20 ਥ੍ਰੀਥ ਕੇ ਲੜੀ ਵਿੱਚ ਇੱਕ ਦੀ ਬੜਤ ਬਣਾਈ ਸੀ ਹਾਲਾਂਕਿ ਭਾਰਤ ਨੇ ਤੀਜਾ T20 ਜਿੱਤ ਕੇ ਸੀਰੀਜ਼ ਇੱਕ ਇੱਕ ਨਾਲ ਬਰਾਬਰ ਕਰ ਲਈ ਹੈ ਪਰ ਇਸ ਜਿੱਤ ਦੇ ਨਾਲ ਭਾਰਤੀ ਟੀਮ ਨੇ ਪੰਜ ਮੈਚਾਂ ਦੀ T20 ਲੜੀ ਵਿੱਚ 2-1 ਦੀ ਬੜਤ ਬਣਾ ਲਈ ਹੈ ਭਾਰਤੀ ਟੀਮ ਨੇ ਇਸ ਮੈਚ ਲਈ ਕੋਈ ਬਦਲਾਅ ਨਹੀਂ ਕੀਤਾ ਪਰ ਆਸਟ੍ਰੇਲੀਆਈ ਟੀਮ ਦੇ ਵਿੱਚ ਚਾਰ ਬਦਲਾਅ ਨਜ਼ਰ ਆਏ ਹਨ ਐਡਮ ਜ਼ਾਂਪਾ ਗਲੈਨ ਮੈਕਸਵੈਲ ਜੋਸ਼ ਫਿਲਿਪ ਅਤੇ ਬੈਨ ਦਵਾਰਸ਼ੂਇਸ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਤਾਂ ਦੋਮਾ ਟੀਮਾਂ ਦੀ ਪਲੇਇੰਗ 11 ਕੁਝ ਇਸ ਤਰ੍ਹਾਂparat ਦੇ ਵਿੱਚ ਸੂਰਜ ਕੁਮਾਰ ਯਾਦਵ ਕਪਤਾਨ ਅਭਿਸ਼ੇਕ ਸ਼ਰਮਾ ਸ਼ੁਭਮ ਸ਼ੁਭਮਨ ਗੇਲ तिलक वर्मा अक्षर पटेल वाशिंगटन सुंदर जितेश शर्मा विकेटकीपर, शिवम दुबे अर्षदीप सिंह और वरुण चक्रवर्ती अतः चस्प्रीत बुमराह ऑस्ट्रेलिया की टीम मिशेल मार्श कप्तान मैथ्यू शॉट जॉश इंग्लिश विकेटकीपर, टिम डेविड जॉश फिलिप मार्क स्टॉइंस ग्लैन मैक्सवेल बेन जेवियर बार्टलेट नॉथन एलिस एडम जाम्पा ਤੋ ਦਰ ਇਸ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵਿਚੋੜਾ ਕੀ ਮੋੜ ਤੋਂ ਬਦਲਾਵ ਵੇਖਣ ਨੂੰ ਮਿਲ ਰਿਹਾ ਦੱਸ ਦਿੰਨੇ ਆ ਕਿ ਪਹਿਲਾਂ ਕੀਮਤਾਂ ਦੇ ਵਿੱਚ ਕਮੀ ਵੇਖਣ ਨੂੰ ਮਿਲ ਰਹੀ ਸੀ ਪਰ ਦੱਸ ਦਿੰਨੇ ਆ ਕਿ ਹੁਣ ਬੀਤੇ ਕੱਲ ਜੋ ਕੀਮਤਾਂ ਸਾਹਮਣੇ ਆਈਆਂ ਨੇ ਉਸ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਇੱਕ ਹਫਤੇ ਦੇ ਹੇਠਲੇ ਪੱਧਰ ਤੋਂ ਬਾਅਦ 6 ਨਵੰਬਰ ਨੂੰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ Bana, 24 ਕੈਰਟ ਸੋਨੇ ਦੀਆਂ ਕੀਮਤਾਂ ਵਧੀਆਂ ਅਤੇ 10 ਗ੍ਰਾਮ ਦੀ ਕੀਮਤ ਹੁਣ ਲਗਭਗ 1,21,910 ਰੁਪਏ ਹੋ ਗਈ ਹੈ। 24 ਕੈਰਟ ਸੋਨੇ ਦੇ 100 ਗ੍ਰਾਮ ਵਿੱਚ ਸਭ ਤੋਂ ਵੱਧ ਵਾਧਾ ਦੇਖਿਆ ਗਿਆ ਜੋ 4300 ਵਧ ਕੇ 12,19,100 ਰੁਪਏ ਹੋ ਚੁੱਕਿਆ ਹੈ। 22 ਕੈਰਟ ਅਤੇ 18 ਕੈਰਟ ਸੋਨੇ ਦੀਆਂ ਕੀਮਤਾਂ ਵਿੱਚ ਵੀ ਮਹੱਤਵਪੂਰਨ ਵਾਧਾ ਦੇਖਿਆ ਗਿਆ। ਦੂਜੇ ਪਾਸੇ ਚਾਂਦੀ ਦੀਆਂ ਕੀਮਤਾਂ ਵਿੱਚ ਵੀ ਵਾਧੇਦਾਰ ਰੁਝਾਨ ਦੇਖਿਆ ਗਿਆ। ਚਾਂਦੀ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ 1 ਕਿਲੋ ਚਾਂਦੀ ₹1000 ਵਧ ਕੇ ₹151000 ਹੋ ਗਈ ਹੈ 100 ਗ੍ਰਾਮ 100 ਗ੍ਰਾਮ 8 ਗ੍ਰਾਮ ਅਤੇ 1 ਗ੍ਰਾਮ ਚਾਂਦੀ ਦੀਆਂ ਕੀਮਤਾਂ 'ਚ ਇਸ ਵੇਲੇ ਕ੍ਰਮਵਾਰ 15100 1510 1212 ਅਤੇ ₹151 ਹਨ ਤੇ ਅਧਿਰੀ ਬਿਹਾਰ ਦੇ ਵਿੱਚ ਪਹਿਲੇ ਪੜਾ ਦੀ VOTING ਜਿਹੜੀ ਸਮਾਪਤ ਹੋ ਚੁੱਕੀ ਹੈ ਬਿਹਾਰ ਵਿਧਾਨ ਸਭਾ ਚੋਣਾਂ 2025 ਦੇ ਪਹਿਲੇ ਪੜਾਅ ਦੇ ਲਈ VOTING ਖਤਮ ਹੋ ਗਈ ਹੈ ਦਿਨ ਪਰ ਬੀਤੇ ਕੱਲ ਸਵੇਰ ਪਰ ਦੇ ਲੋਕਾਂ ਚ ਵੋਟਾ ਪਾਉਣ ਨੂੰ ਲੈ ਕੇ ਕਾਫੀ ਉਤਸ਼ਾਹ ਜੜਾ ਕੇ ਨਜ਼ਰ ਆਇਆ ਤੇ ਪਹਿਲੇ ਪੜਾਅ ਦੀ VOTING ਖਤਮ ਹੋਣ ਦੇ ਨਾਲ 18 ਜ਼ਿਲ੍ਹੇ ਦੀਆਂ 121 ਸੀਟਾਂ ਤੇ 1314 ਉਮੀਦਵਾਰਾਂ ਦੀ ਕਿਸਮਤ EVM ਦੇ ਵਿੱਚ ਬੰਦ ਹੋ ਗਈ ਹੈ ਬਿਹਾਰ ਚੋਣ 2025 ਦੇ ਪਹਿਲੇ ਪੜਾਅ ਵਿੱਚ ਸਵੇਰ 7 ਵਜੇ ਤੋਂ ਸ਼ਾਮ 6 ਵਜੇ ਤੱਕ 64.40% VOTING ਹੋਈ ਬੇਕੂਸਰਾਏ ਵਿੱਚ ਸਭ ਤੋਂ ਵੱਧ VOTING ਦਰਜ ਕੀਤੀ ਗਈ ਜਦੋਂ ਕਿ ਸ਼ੇਖਪੂਰਾ ਵਿੱਚ ਸਭ ਤੋਂ ਘੱਟ VOTING ਦਰਜ ਕੀਤੀ ਗਈ ਰਾਜஸ்தானੀ ਪਟਨਾ ਵਿੱਚ 55.02% VOTING ਦਰਜ ਕੀਤੀ ਗਈ 56 অতি ਸੰਵੇਦਨਸ਼ੀਲ ਬੂਥਾਂ ਤੇ VOTING ਸ਼ਾਮ 5 ਵਜੇ ਤੱਕ ਹੋਈ ਦੁਪਹਿਰ 3 ਵਜੇ ਤੱਕ ਬਿਹਾਰ ਦੇ ਵਿੱਚ 53.8% VOTING ਦਰਜ ਕੀਤੀ ਗਈ ਹਾਲਾਂਕਿ ਪਿਛਲੇ ਚੋਣਾਂ ਦੇ ਮੁਕਾਬਲੇ 2020 ਦੇ ਵਿੱਚ ਬਿਹਾਰ ਦੇ ਵਿੱਚ ਦੁਪਹਿਰ 3 ਵਜੇ ਤਾਕਤ 46.3% VOTING ਦਰਜ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀਦਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਦੇ ਨਾਲ ਹੋਰ ਵੀ ਕਈ ਨੇਤਾ ਮੌਜੂਦ ਸਨ ਤੇ ਆਓ ਦੇਖਦੇ ਹਾਂ ਕਿ ਇਸ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਦੇ ਵੱਲੋਂ ਕਿਹੜੇ ਮੁੱਦੇ ਤੇ ਜਾਣਕਾਰੀ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਨੂੰ ਪਰਵਾਹ ਹੰਗਾਰਾ ਮਿਲਿਆ ਤੁਸੀਂ ਦੇਖਿਆ ਅੱਜ ਜਿਹੜੀ ਅਰਵਿੰਦ ਕੇਜਰੀਵਾਲ ਜੀ ਮਾਨਜੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਜਿਹੜਾ ਤਰਨਤਾਰਨ ਵੇਖੇ ਦौरा ਸੀ ਆਮ ਆਦਮੀ ਪਾਰਟੀ ਦਾ ਠਾਠਾ ਮਾਰਦਾ ਹੋਇਆ ਇਕੱਠ ਜਿਹੜਾ ਕਿਉਂਕਿ ਇੱਕ ਗੱਲ ਤੇ ਅੱਜ ਦੇ ਇਕੱਠ ਨੇ ਇਹ ਦਰਸਾ ਦਿੱਤੀ ਹੈ ਵੀ ਇੱਕ ਤੇ ਕਹਿੰਦੇ ਹੁੰਦੇ ਸੀ ਵੀ ਹਵਾ ਚੱਲ ਰਹੀ ਹੈ ਪਰ ਅੱਜ ਆਮ ਆਦਮੀ ਪਾਰਟੀ ਦਾ ਤੂਫਾਨ ਆਇਆ ਸੋ ਇਹ ਤੂਫਾਨ ਉਦੋਂ ਹੀ ਆਉਂਦਾ ਹੈ ਜਦੋਂ ਲੋਕ ਪਿਆਰ ਕਰਦੇ ਹੋ ਤੂਫਾਨ ਉਦੋਂ ਹੀ ਆਉਂਦਾ ਹੁੰਦਾ ਹੈ ਜਦੋਂ ਲੋਕ ਆਪਣੀ ਪਾਰਟੀ ਸਮਝ ਕੇ ਕੰਮ ਕਰਦੇ ਹੋਣ ਮੈਂ ਇਕੱਲੇ ਇਕੱਲੇ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਵਲੰਟੀਅਰ ਸਹਬਾਨ ਪਹੁੰਚੇ ਨੇ ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਜਿਹੜਾ ਉਹਨਾਂ ਨੂੰ ਜੀ ਆਖਦਾ ਹਾਂ ਕਿਉਂਕਿ ਇਹੋ ਹੀ ਹੌਸਲਾ ਇਹੋ ਹੀ ਪਿਆਰ ਇਹੋ ਮਾਨ ਸਤਕਾਰ ਜਿਹੜਾ ਇਹ ਆਮ ਆਦਮੀ ਪਾਰਟੀ ਨੂੰ ਹੋਰ ਤਗੜੇ ਕਰਦਾ ਹੈ ਤੇਉਦਰੀ ਰਾਜੇਂਦਰ ਗੁਪਤਾ ਦੇ ਵੱਲੋਂ ਰਾਜ ਸਭਾ ਦੇ ਮੈਂਬਰ ਦੇ ਬਜੋ ਸੌ ਚੁੱਕੀ ਗਈ ਹੈ ਰਾਜੇਂਦਰ ਗੁਪਤਾ ਨੇ ਰਾਜ ਸਭਾ ਦੇ ਮੈਂਬਰ ਬਜੋ ਸੰਵਿਧਾਨਕ ਸੌ ਚੁੱਕੀ ਹੈ ਭਾਰਤ ਦੇ ਉਪ ਰਾਸ਼ਟਰਪਤੀ ਵੱਲੋਂ ਸੌ ਉਹਨਾਂ ਨੂੰ ਜੜੀ ਤਵਾਈ ਗਈ ਹੈ ਤਾਂ ਪੰਜਾਬ ਤੋਂ ਨਵੇਂ ਚੁਣੇ ਗਏ ਰਾਜ ਸਭਾ ਮੈਂਬਰ ਅਤੇ ਦਿਗਜ ਉਦਯੋਗਪਤੀ ਰਾਜੇਂਦਰ ਗੁਪਤਾ ਨੇ ਵੀਰ ਬਾਦੂ ਨਵੀਂ ਦਿੱਲੀ ਵਿਖੇ ਰਾਜ ਸਭਾ ਮੈਂਬਰ ਬਜੋ ਸੌ ਚੁੱਕੀ ਹੈ ਇਹ ਸੌਚ ਸਮਾਗਮ ਸੰਸਦ ਪਵਨ ਵਿਖੇ ਹੋਇਆ ਜਿੱਥੇ ਭਾਰਤ ਦੇ ਉਪ ਰਾਸ਼ਟਰਪਤੀ ਅਤੇ ਰਾਜ ਸਭਾ ਦੇ ਚੇਅਰਮੈਨ ਟੀ ਸੀ ਪੀ ਰਾਧਾਕ੍ਰਿਸ਼ਨਨ ਨੇ ਉਹਨਾਂ ਨੂੰ ਅਹੁਦੇ ਦੀ ਸੌਂ ਚੁਕਾਈ ਕ੍ਰਾਈਡਨ ਗਰੁੱਪ ਦੇ ਚੇਅਰਮੈਨ ਐਮਰਿਟਸ ਨੂ ਪਿਛਲੇ ਮਹੀਨੇ ਹੀ ਪੰਜਾਬ ਤੋਂ ਰਾਜ ਸਭਾ ਲਈ ਬਿਨਾ ਮੁਕਾਬਲਾ ਕੀਤੇ ਚੁਣਿਆ ਗਿਆ ਸੀ ਤੇ ਗੁਪਤਾ ਨੂੰ ਭਾਰਤ ਦੇ ਪ੍ਰਮੁੱਖ ਉਦਯੋਗਪਤੀਆਂ ਵਿੱਚ ਗਿਣਿਆ ਜਾਂਦਾ ਹੈ ਜੀ ਹਾਂ ਜਿਨ੍ਹਾਂ ਨੇ ਟ੍ਰਾਈਡਨ ਗਰੁੱਪ ਨੂੰ ਕਪੜਾ ਕਾਗਜ਼ ਊਰਜਾ ਅਤੇ ਰਸਾਇਣ ਦੇ ਖੇਤਰ ਵਿੱਚ ਇੱਕ ਵਿਸ਼ਵ ਪੱਧਰੀ ਸਮੂਹ ਬਣਾਇਆ ਇੱਕ ਉਦਮੀ ਹੋਣ ਤੋਂ ਇਲਾਵਾ ਰਜਿੰਦਰ ਗੁਪਤਾ ਇੱਕ ਪ੍ਰਸਿੱਧ ਪਾਰਕਕਾਰੀ ਵੀ ਹਨ ਉਹ ਸਿਹਤ ਸਿੱਖਿਆ ਹੁਨਰ ਵਿਕਾਸ ਅਤੇ ਰੁਜ਼ਗਾਰ ਨਾਲ ਜੁੜੇ ਕਈ ਕੰਮਾਂ ਵਿੱਚ ਸਰਗਰਮੀ ਨਾਲ ਸ਼ਾਮਿਲ ਹਨ ਖਾਸ ਕਰਕੇ ਪਿੰਡੂ ਨੌਜਵਾਨਾਂ ਅਤੇ ਔਰਤਾ ਤੇ ਇਸ ਸੋਚ ਚੁੱਕ ਸਮਾਗਮ ਦੇ ਨਾਲ ਹੀ ਰਾਜੇਂਦਰ ਗੁਪਤਾ ਦੀ ਸੰਸਦੀ ਯਾਤਰਾ ਦੀ ਸ਼ੁਰੂਆਤ ਹੋ ਗਈ ਹੈ ਉਮੀਦ ਹੈ ਕਿ ਉਹ ਉਦਯੋਗ ਨਵੀਨਤਾ ਅਤੇ ਸਮਾਜ ਭਲਾਈ ਦੇ ਆਪਣੇ ਲੰਬੇ ਤਜਰਬੇ ਦਾ ਯੋਗਦਾਨ ਕੌਮੀ ਨੀਤੀ ਨਿਰਮਾਣ ਅਤੇ ਪੰਜਾਬ ਦੇ ਵਿਕਾਸ ਲਈ ਕਰਨਗੇ ਮੈਂ ਰਾਜੇਂਦਰ ਗੁਪਤਾ ਜੋ ਰਾਜ ਸਭਾ ਦਾ ਮੈਂਬਰ ਚੁਣਿਆ ਗਿਆ ਹਾਂ ਇਸੋ ਦੀ ਸੋਚ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਕਿ ਮੈਂ ਭਾਰਤ ਦੀ ਪ੍ਰਭੁਤਾ ਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਅਤੇ ਜੋ ਵੀ ਕਰਤੱਵ ਮੈਂ ਸੰਭਾਲਣ ਵਾਲਾ ਹਾਂ ਉਸ ਨੂੰ ਵਫਾਦਾਰੀ ਨਾਲ ਨਿਭਾਵਾਂਗਾ ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਐਨਾ ਹੀ ਮਨੋਦੋਚਾਸ ਧੰਨਵਾਦ ਸੇਖਰ ਵਿਸ਼ਵ ਵਾਰਤਾ ਤੇ ਮਹਾ ਕੁਮਲਪ੍ਰੀਤ ਕੌਰ ਹਾਜ਼ਰ ਹੋਈਆਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਆਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਆ ਕਿ ਸਟੋਮ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਫਿਰ ਲੋਕ ਕਾਂਗਰਸ ਦਾ ਜੁੜਾ ਨਿਸ਼ਾਨਾ ਸਾਧਿਆ ਗਿਆ ਜਿਉਂ ਦੱਸ ਦਿੰਨੇ ਆ ਕਿ ਮਾਹੌਲ ਕਾਫੀ ਜ਼ਰਾ ਛੋੜਾ ਕੇ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਾਂਗਰਸ ਤੇ ਬੇਅਦਬੀ ਕਰਨ ਦੇ ਦੋਸ਼ ਲਗਾਏ ਹਨ ਜਿहां ਸੁਬੀਰ ਨੇ ਕਿਹਾ ਕਾਂਗਰਸ ਪਾਰਟੀ ਵੱਲੋਂ ਤਮਨ ਜਿੜਗੁਰੂ ਤੇ ਇੱਕ ਬਹਾਦਰ ਜੀ ਤੇ ਭਾਈ ਜੀਵਨ ਸਿੰਘ ਦੀਆਂ ਤਸਵੀਰਾਂ ਦੇ ਕੀਤੇ ਨੇ ਇਰਾਦਰ ਦੀ ਉਹ ਸਖਤ ਨਿਖੇਧੀ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਚੋਣ ਪ੍ਰਚਾਰ ਦੇ ਲਈ ਸਟੇਜ ਉੱਪਰ ਲੱਗੇ ਬੈਨਰ ਤੇ ਨਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਬਾਬਾ ਜੀਵਨ ਸਿੰਘ ਜੀ ਦੀ ਤਸਵੀਰ ਤੋਂ ਉੱਪਰ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਪ੍ਰਿਅੰਕਾ ਗਾਂਧੀ ਸਮੇਤ ਹੋਰ ਕਾਂਗਰਸੀ ਆਗੂਆਂ ਦੀਆਂ ਤਸਵੀਰਾਂ ਲਗਾਉਣੀਆਂ ਇੱਕ ਬੱਜਰ ਗੁਨਾਹ ਹੈ ਤੇ ਸੁਖਬੀ ਸਿੰਘ ਬਾਦਲ ਨੇ ਕਿਹਾ ਕਿ ਪਹਿਲਾ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਲਿਤ ਪਾਈ ਚਾਰਾ ਦਾ ਅਪਮਾਨ ਕੀਤਾ ਗਿਆ ਅਤੇ ਹੁਣ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਪਾਈ ਜੀਵਨ ਸਿੰਘ ਜੀ ਦਾ ਨਿਰਾਦਰ ਕੀਤਾ ਗਿਆ ਇਸ ਕਰਕੇ ਸਿੱਖ ਮਨਾਂ ਨੂੰ ਵੱਡੀ ਠੇਸ ਪਹੁੰਚੀ ਹੈ ਕਾਂਗਰਸ ਪਾਰਟੀ ਇਸ ਗੁਨਾਹ ਦੇ ਲਈ ਸਮੁੱਚੇ ਸਿੱਖ ਪੰਥ ਤੋਂ ਮੁਆਫੀ ਮੰਗੇ ਚੌਧਰੀ ਜਿਨ੍ਹਾਂ ਚੋਣਾਂ ਦੇ ਮੱਦੇਨਜ਼ਰ ਅਬਕ ਵਕਤ ਸਿਆਸੀ ਆਗੂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਇਸੇ ਦੌਰਾਨ ਦਾਸਨ ਨੇ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਵੀ ਉਮੀਦਵਾਰ ਦੇ ਹੱਕ 'ਚ ਰੋਡ ਸ਼ੋਅ ਕੀਤਾ ਗਿਆ ਜਿਸ ਦੌਰਾਨ ਉਹਨਾਂ ਦੇ ਵੱਲੋਂ ਵਿਰੋਧੀਆਂ ਨੂੰ ਜੜਾ ਕੀ ਰਗੜਿਆ ਗਿਆ ਜੀ ਹਾਂ ਉਹ ਸੁਣਦੇ ਆ ਕਿ ਉਹਨਾਂ ਦੇ ਵੱਲੋਂ ਕਿਹੜੀ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ ਬਹੁਤ ਸਾਰੇ ਬਜ਼ੁਰਗ ਮੈਨੂੰ ਮਿਲਦੇ ਆ ਪਿੰਡਾਂ 'ਚ ਇਹੀ ਕਹਿੰਦੇ ਆ ਕਹਿੰਦੇ ਪੁੱਤ ਦੁਨੀਆ ਤੇ ਜਾਣ ਤੋਂ ਪਹਿਲਾਂ ਅੱਖਾਂ ਪੰਜਾਬ ਨੂੰ ਪਟੜੀ ਤੇ ਚੜਦਾ ਥੋੜਾ ਜਿਹਾ ਤਾਂ ਦੇਖ ਲਿਆ ਥੋੜਾ ਜਿਹਾ ਹੋਰ ਦੇਖ ਲੈਣਾ ਮੈਂ ਕਿਹਾ ਜੀ ਬਜ਼ੁਰਗੋ ਤੁਸੀਂ ਲੰਬੀਆਂ ਉਮਰਾਂ ਜਿਓ ਤੁਸੀਂ ਅਸ਼ੀਰਵਾਦ ਰੱਖਿਓ ਇਹ ਸਾਡਾ ਕੰਮ ਹੈ ਇਹ ਮੈਨੂੰ ਸਮਝ ਨਹੀਂ ਆਉਂਦੀ ਇਹ ਕਾਲੀ ਕਾਂਗਰਸੀ ਕਿਹੜੇ ਮੂੰਹ ਨਾਲ ਕਾਗਜ਼ ਭਰ ਦਿੰਦੇ ਆ ਯਾਰ ਇਹਨਾਂ ਦੇ ਹੱਥ ਨਹੀਂ ਕੰਮਦੇ ਜਦੋਂ ਕਾਗਜ਼ ਭਰਦੇ ਆ ਇਹ ਇਹ ਲੱਥੋ-ਪੱਥੋਏ ਪਏ ਨੇ ਖੂਨ ਨਾਲ ਲੱਥੋ-ਲੱਥ ਨੇ ਇਹ ਭਾਈ ਜੀ ਤੁਸੀਂ ਕਰ ਲਓ ਯਾਦ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਵੋਟ ਪਾਉਂਦੇ ਰਿਆਂ ਕਾਲੀਦਲ ਨੂੰ ਬਾਬਾ ਨਾਨਕ ਦੀ ਤੱਕੜੀ ਸਮਝ ਕੇ ਉਹ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਹਾਬਾਦਲ ਕੈਣੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ ਵੀਰੋ ਹਾਫਰ ਕੇ ਬਸਾ ਉਹ ਕਹਿੰਦਾ ਸੁਖਬੀਰ ਬਾਦਲ ਕਹਿੰਦਾ ਝਾੜੂ ਤੀਲਾ ਤੀਲਾ ਹੋ ਗਿਆ ਉਹ ਮੈਂ ਕਿਹਾ ਝਾੜੂ ਚੋਂ ਸਫਾਈ ਕਰਦੇ ਕਰਦੇ ਕੋਈ ਬਰੀਕ ਜੇ ਕੋਈ ਕਮਜ਼ੋਰ ਜੇ ਤੀਲੇ ਨਿਕਲ ਵੀ ਜਾਣ ਝਾੜੂ ਸਫਾਈ ਕਰਦਾ ਰਹਿੰਦਾ ਮਿੱਤਰਾ ਪਰ ਜੇ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ ਤੋਲਦੀ ਨਹੀਂ ਫਿਰ ਉਹ ਹੁਸੈਨ ਆਪਣੀ ਤੱਕੜੀ ਸੰਭੋ ਤਰੂ ਕਹਦੇ ਅਗਲੀ ਕਪੜੇਵਾਲ ਬਿਕਰਮ ਚੇਠਿਆ ਕਾਲੀ ਆਗੂ ਜੀਆਂ ਦੱਸਣ ਨੇ ਕਿ ਉਹਨਾਂ ਨੂੰ ਲੈ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਬਿਕਰਮ ਮਝੀਠੇ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੁਹਾਂ ਦੱਸਦਿਆ ਕਿ ਮਝੀਠਿਆਂ ਨੂੰ ਆਮਦਨ ਤੋਂ ਵੱਧ ਜ਼ਾਇਦਾਤ ਦੇ ਮਾਮਲੇ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਹੈ ਤਾਂ ਪੰਜਾਬ ਦੇ ਸਾਬਕਾ ਮੰਤਰੀ ਅਤੇ ਸਟ੍ਰੋਮ ਨੇ ਕਾਲੇ ਦਿਲ ਦੇ ਆਗੂ ਵਿਕਰਮ ਸਿੰਘ ਮਝੀਠਿਆ ਆਮਦਨ ਤੋਂ ਵੱਧ ਜ਼ਾਇਦਾਤ ਦੇ ਮਾਮਲੇ ਦਾ ਸਾਹਮਣਾ ਕਰ ਰਹੇ ਹਨ ਉਹਨਾਂ ਦੀ ਜ਼ਮਾਨਤ ਪਟੀਸ਼ਨ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਪਰ ਉਹਨਾਂ ਨੂੰ ਕੋਈ ਰਾਹਤ ਜੜੀ ਨਹੀਂ ਮਿਲੀ ਹੈ। ਜਿहां ਮਜੀਠਿਆ ਦੇ ਵਕੀਲਾ ਨੇ ਦਲੀਲਾਂ ਪੇਸ਼ ਕੀਤੀਆਂ। ਮਾਮਲੇ ਤੇ ਸੁਣਵਾਈ ਲਗਭਗ 3 ਘੰਟੇ ਚੱਲੀ। ਸੁਣਵਾਈ ਸਵੇਰੇ ਸ਼ੁਰੂ ਹੋਈ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਵੀ ਚੱਲੀ ਰਹੀ। ਉਹਨਾਂ ਨੇ ਸਾਰੇ ਤੱਥ ਪੇਸ਼ ਕੀਤੇ ਅਤੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਨੂੰ ਝੂਠਾ ਫਸਾਇਆ ਗਿਆ ਤੇ ਮਾਮਲੇ ਦੀ ਸੁਣਵਾਈ ਹੁਣ ਦੁਬਾਰਾ ਜੜੀ ਹੋਵੇਗੀ ਤੇ ਮੰਨਿਆ ਜਾ ਰਿਹਾ ਹੈ ਕਿ ਉਸਦੀ ਪਟੀਸ਼ਨ ਤੇ ਫੈਸਲਾ ਉਦੋਂ ਆ ਸਕਦਾ ਹੈ ਤਾ ਆਖਿਰਕਾਰ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਵਿਕਰਮ ਸਿੰਘ ਮਜੀਠੀਆ ਨੂੰ ਅਮ੍ਰਿਤਸਰ ਸਥਿਤ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ ਅਵੇਸ ਤੋਂ ਬਾਅਦ ਟੀਮਾਂ ਨੇ ਹਿਮਾਚਲ ਦਿੱਲੀ ਯੂਪੀ ਸਮੇਤ 22 ਥਾਵਾਂ ਤੇ ਛਾਪੇਮਾਰੀ ਕੀਤੀ ਹੈ ਉਹਨਾਂ ਦੀਆਂ ਜਾਇਦਾਦਾਂ ਦੀ ਪਛਾਣ ਕੀਤੀ ਤੇ ਮਜੀਠੀਆ 6 ਜੁਲਾਈ ਤੱਕ ਵਿਜੀਲੈਂਸ ਬਿਊਰੋ ਰਿਮਾਂਡ ਤੇ ਸੀ ਤੇ ਉਦੋਂ ਤੋਂ ਉਹ ਜੇਲ੍ਹ ਦੇ ਵਿੱਚ ਹੈ ਤੇ ਉਸਨੇ ਇਸ ਸਾਲ ਦੇ ਮੁੱਖ ਤਿਹਾਰ ਰੱਖੜੀ ਦੀਵਾਲੀ ਦੁਸ਼ਹਿਰਾ ਨਾਨਕ ਦੇਵ ਚੀਤਾ ਪ੍ਰਕਾਸ਼ ਦਿਹਾੜਾ ਜੇਲ੍ਹ ਚ ਹੀ ਮਨਾਇਆ ਤੇ ਵਿਜੀਲੈਂਸ ਬਿਊਰੋ ਦੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਇਹ ਮਾਮਲਾ ਅਦਾਲਤ ਦੇ ਵਿੱਚ ਕਮਜ਼ੋਰ ਨਾ ਹੋਵੇ 22 ਅਗਸਤ ਨੂੰ ਇੱਕ ਵੈਸਟਰ ਚਾਰਜ ਸ਼ੀਟ ਦਾਇਰ ਕੀਤੀ ਗਈ ਸੀ ਇਸ ਦੇ ਵਿੱਚ 4000 ਤੋਂ ਵੱਧ ਪੰਨਿਆਂ ਦੇ ਦਸਤਾਵੇਜ਼ ਦੀ ਸਬੂਤ ਅਤੇ 200 ਤੋਂ ਵੱਧ ਗਵਾਹਾਂ ਦੇ ਬਿਆਨ ਸ਼ਾਮਿਲ ਹਨ। ਦਾ ਇਹ ਮਾਮਲਾ 2013 ਦੀ ED ਜਾਂਚ ਨਾਲ ਜੁੜਿਆ ਹੋਇਆ ਹੈ ਤੇ ਜਿਸ ਦੇ ਵਿੱਚ 6000 ਕਰੋੜ ਦੇ ਸਿੰਥੈਟਿਕ ਡਰੱਗ ਰੈਕੇਟ ਦਾ ਪਰਦਾ ਫਾਸ਼ ਕੀਤਾ ਗਿਆ ਸੀ। ਤਦ ਦੇ ਵਿਧਾਇਕ ਪਠਾਨ ਮਾਸਟਰ ਨੂੰ ਲੈ ਕੇ ਅਦਾਲਤ ਦੇ ਵੱਲੋਂ ਨਵਾਂ ਹੁਕਮ ਜਾਰੀ ਕੀਤਾ ਗਿਆ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮਿਤ ਸਿੰਘ ਪਠਾਨ ਮਾਜਰਾ ਨੂੰ ਅਦਾਲਤ ਸਾਹਮਣੇ ਪੇਸ਼ ਹੋਣ ਦਾ ਹੁਕਮ ਹੋਇਆ ਜਿहां ਅਦਾਲਤ ਨੇ ਉਹਨਾਂ ਨੂੰ 12 ਨਵੰਬਰ ਤੱਕ ਦਾ ਸਮਾਂ ਦਿੱਤਾ ਹੈ ਤੇ ਪਟਿਆਲਾ ਅਦਾਲਤ ਨੇ ਹਰਮਿਤ ਸਿੰਘ ਪਠਾਨ ਮਾਜਰਾ ਜੋ ਕਿ ਇੱਕ ਸੰਗੀਨ ਮਾਮਲੇ ਵਿੱਚ ਮੋਜ਼ਮ ਹਨ ਉਹਨਾਂ ਨੂੰ ਇਹ ਹੁਕਮ ਦਿੱਤਾ ਹੈ ਪਠਾਨ ਮਾਜ਼ਰਾ ਚੇਕ ਕਰਨ ਨਿਰਧਾਰਤ ਸਮੇਂ ਤੱਕ ਅਦਾਲਤ ਦੇ ਵਿੱਚ ਪੇਸ਼ ਨਹੀਂ ਹੁੰਦਾ ਤਾਂ ਉਹਨਾਂ ਨੂੰ ਪਗੌੜਾ ਕੋਸ਼ਿਸ਼ਤ ਕਰਨ ਦੀ ਕਾਰਵਾਈ ਕੀਤੀ ਜਾਵੇਗੀ ਇਥੇ ਬਸ ਨਹੀਂ ਹੁੰਦੀ ਇਸ ਸੰਬੰਧੀ ਇੱਕ ਨੋਟਿਸ ਉਹਨਾਂ ਦੇ ਪਟਿਆਲਾ ਸਥਿਤ ਘਰ ਤੇ ਚਿਪਕਾਇਆ ਗਿਆ ਇਸ ਤੋਂ ਇਲਾਵਾ ਉਹਨਾਂ ਦੀ ਜਾਇਦਾਦ ਵੀ ਅਟੈਚ ਕੀਤੀ ਜਾ ਸਕਦੀ ਹੈ ਦੱਸਣੀ ਹੋ ਗਿਆ ਪਠਾਨ ਮਾਜ਼ਰਾ ਵਿਰੁੱਧ 2 ਮਹੀਨੇ ਪਹਿਲਾਂ ਪਟਿਆਲਾ ਦੇ ਸਿਵਲ ਲਾਇਨਸ ਪੁਲਿਸ ਸਟੇਸ਼ਨ ਦੇ ਵਿੱਚ ਮਾਮਲੇ ਨੂੰ ਲੈ ਕੇ ਐਫ ਆਈ ਆਰ ਦਰਜ ਕੀਤੀ ਗਈ ਸੀ ਜਦੋਂ ਪੁਲਿਸ ਉਸ ਨੂੰ ਗ੍ਰਿਫਤਾਰ ਕਰਨ ਗਈ ਤਾਂ ਉਹ ਹਰਿਆਣਾ ਦੇ ਕਰਨਾਲ ਦੇ ਵਿੱਚ ਪੁਲਿਸ ਤੇ ਗੋਲੀਆਂ ਚਲਾਉਂਦਿਆਂ ਫਰਾਰ ਹੋ ਗਿਆ ਸਾਬਕਾ ਡੀਆਈਜੀ ਮਾਮਲੇ ਨੂੰ ਲੈ ਕੇ ਇੱਕ ਨਵਾਂ ਮੋੜ ਸਾਹਮਣੇ ਆਇਆ ਦੱਸਦਿਆ ਕਿ ਬੀਤੇ ਕੱਲ ਉਹਨਾਂ ਦੀ ਪੇਸ਼ੀ ਹੋਈ ਸੀ ਉਸ ਤੋਂ ਬਾਅਦ ਜਿਹੜੇ ਕੀ ਬਿਆਨ ਵੀ ਸਾਹਮਣੇ ਆਏ ਨੇ ਡੀਆਈਜੀ ਅਚਰਨ ਸਿੰਘ ਪੁੱਲਰ ਮਾਮਲੇ ਵਿੱਚ ਸੀਬੀਆਈ ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਪੇਸ਼ ਦਿੱਤਾ ਤਾਂ ਸਦੀ ਹੈ ਕਿ ਸੀਬੀਆਈ ਦੇ ਵੱਲੋਂ ਰਿਸ਼ਵਤ ਖੋਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਪੰਜਾਬ ਦੇ ਮੁਥਲ ਡੀਆਈਜੀ ਹਚਰਨ ਸਿੰਘ ਪੁੱਲਰ ਅਤੇ ਵਿਚੋਲੇ ਕ੍ਰਿਸ਼ਨੂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਅਦਾਲਤ ਨੇ ਕ੍ਰਿਸ਼ਨੂ ਨੂੰ 14 ਦਿਨਾਂ ਦੀ ਨਿਆਇਕ ਹਿਰਾਸਤ ਚ ਭੇਜਿਆ ਜਦੋਂ ਕਿ ਪੁੱਲਰ ਦੇ 5 ਦਿਨਾਂ ਦੇ ਰਿਮਾਂਡ ਜਿਹੜਾ ਕਿ ਲਿੱਤਾ ਗਿਆ ਤਾਂ ਖਤਰਨ ਸਿੰਘ ਪੁੱਲਰ ਤੇ ਜੁੜ ਕੇ ਪੰਜ ਜਨਾਂ ਦਾ ਰਿਮਾਂਡ ਪੁਲਿਸ ਨੇ ਲਿਆ ਤੇ ਇਹ ਫੈਸਲਾ ਜੁੜ ਕੇ ਕੀਤਾ ਗਿਆ ਤੇ ਹੁਣ ਦੱਸ ਦਿੰਨੇ ਆ ਕਿ ਇਸ ਨੂੰ ਲੈ ਕੇ ਵਕੀਲ ਦਾ ਵੀ ਬਿਆਨ ਸਾਹਮਣੇ ਆਇਆ ਆ ਉਹ ਉਹ ਵੀ ਸੁਣਦੇ ਆ ਕੋਫੈਂਸ ਦੀ ਐਚਐਸ ਪੁੱਲਰ ਤੇ ਮਿਸਟਰ ਐਚਐਸ ਪੁੱਲਰ ਤੇ ਡਿਊਲ ਐਫਆਈਆਰ ਨਾ ਕੀਤੀ ਜਾਵੇ ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫਆਈਆਰ ਕਰ ਚੁੱਕੀ ਆ ਫਾਰਮਲੀ ਪੁੱਛ ਗਿਛ ਤੋਂ ਬਾਅਦ ਅਰੈਸਟ ਕਰ ਚੁੱਕੀ ਆ ਤਾਂ ਇੱਕ ਗੱਲ ਉਸੇ ਅਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ ਵਿਚ ਇਜ਼ ਅਗੇਂਸਟ ਲਾ ਇਸ ਗੱਲ ਤੇ ਗਿਆ ਸੀ ਵੀ ਇਸ ਕਰਕੇ ਨਵਾਂ ਰਹਿਮਾਨ ਨਾ ਦਿੱਤਾ ਜਾਵੇ ਦੁਬਾਰਾ ਰਹਿਮਾਨ ਦਿੱਤਾ ਜਾ ਦੁਬਾਰਾ ਰਹਿਮਾਨ ਦਿੱਤਾ ਜਾਏ ਪੰਜ ਦਿਨਾਂ ਦਾ ਰਹਿਮਾਨ ਦਿੱਤਾ ਜੀ ਮਾਨਯੋਗ ਅਦਾਲਤ ਨੇ ਆਰਡਰ ਜਿਹੜੇ ਵੇਟਡ ਹੈ ਇੱਕ ਸੀਗਾ ਜਿਹੜੇ ਗਰਾਉਂਡਸ ਆਫ ਅਰੈਸਟ ਨੇ ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਉਂਡਸ ਆਫ ਅਰੈਸਟ ਨੇ ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ ਹੀ ਇਸ ਆਲਰੇਡੀ ਇਨ ਕਸਟਡੀ ਉਹ ਜਸਟੀਫਾਈਡ ਨਹੀਂ ਕੋਈ ਟ੍ਰਾਂਜੈਕਸ਼ਨ ਤਾਂ ਵੀ ਨਹੀਂ ਉਹ ਬੋਲ ਰਹੇ ਕਿ ਉਹ ਉਹਨਾਂ ਦੇ ਸੀਗਾ ਕਿ 2 ਮਹੀਨਾ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ 32 ਲੱਖਸ ਦਾ ਦਿਸ ਵਾਸ ਦੋ ਤਨੋਸਰ ਤੁਹਾਡੇ ਤੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ ਕਿ ਕੁਝ ਖਾਸ ਗਰਾਉਂਡਸ ਆਫ ਅਰੈਸਟ ਪ੍ਰੋਪਰਲੀ ਇਨਫਾਰਮ ਨਹੀਂ ਕੀਤੇ ਗਏ ਜਿਹੜੇ ਰੀਜ਼ਨਸ ਨੇ ਅਰੈਸਟ ਦੇ ਉਹ ਲੌਜੀਕਲ ਨਹੀਂ ਸੀਗੇ ਸਾਡੇ ਮੰਨਣਾ ਸੀਗਾ ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ ਜਦੋਂ ਇੱਕ ਐਫਰ ਹੋ ਚੁੱਕੀ ਹੈ ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੁਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਬਿਜ਼ਨਸ ਦੇ ਪ੍ਰੋਸੈਸ 'ਚ ਇੱਕ ਇੱਕੋ ਫੈਂਸਲੀ ਮੇਨ ਇਹੀ ਸੀਗਾ ਕਿ ਫੋਰ ਵਨ ਅਫੈਂਸ ਜੀ ਬਿਲਕੁਲ ਤੇ ਦੋ ਕੇਸ ਸੀਗੇ ਦੋਨਾਂ ਕੇਸਾਂ ਦੇ ਵਿੱਚ ਮਤਲਬ ਕਿ ਇਹ ਕਿਹੜੀ ਚੀਜ਼ ਦੇ ਵਿੱਚ ਜੋ ਪਹਿਲਾ ਕੇਸ ਸੀਗਾ 16 ਤਰੀਕ ਵਾਲਾ ਉਹਦੇ ਨਾਲ ਕਿਰਸ਼ਾਨੂੰ ਸੀਗਾ ਉਹ ਅਕਿਊਜ਼ ਦੇ ਨਾਲ ਉੱਚ 20th ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਕੱਲਾ ਮੰਗਿਆ ਸੀ ਜੋ 11 ਤਰੀਕ ਤੱਕ ਦਿੱਤਾ ਗਿਆ ਚੌਧਰੀ ਐਡਵੋਕੇਟ ਹਰਜੁਨਦਰ ਸਿੰਘ ਤਾਮੀ ਦੇ ਵੱਲੋਂ ਵੀ ਇੱਕ ਮੁੱਦੇ ਤੇ ਲੈ ਕੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਢਾਮੀ ਨੇ ਕਾਂਗਰਸ ਪਾਰਟੀ ਵੱਲੋਂ ਆਪਣੇ ਸਿਆਸੀ ਪ੍ਰਚਾਰ ਲਈ ਲਗਾਏ ਬੈਨਰਾਂ ਵਿੱਚ ਜਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਆ ਰਹੇ ਭਾਈ ਜੀਵਨ ਸਿੰਘ ਜੀ ਤਸਵੀਰ ਵਰਤਨ ਦਾ ਨੋਟਿਸ ਲੈਂਦੇ